ਜ਼ਿਆਦਾ ਕਾਮੇਡੀ ਨਹੀਂ ਸੀ।
ਮੂਵੀ ਜੀ ਠੀਕ ਹੀ ਆ, ਪਰ ਇੰਨੀ ਵਧੀਆ ਹੈ ਨਹੀਂ ਮੂਵੀ Kake Da Viyah. ਤਿੰਨ ਵਿਆਹ ਦਿਖਾਤੇ ਉਹਦੇ 'ਚ, ਉਹਦੇ ਕਨਫਿਊਜ਼ਨ ਜੀ ਸਟੋਰੀ, ਪੈਸੇ ਵਸੂਲ ਹੈ ਨਹੀਂ ਗੀ। ਸਿੰਗਰ ਨੂੰ ਸਿੰਗਿੰਗ ਹੀ ਕਰਨੀ ਚਾਹੀਦੀ ਹੈ, ਮੂਵੀ ਨਾ ਹੀ ਕਰੇ।
ਦੇਖੀ ਨਹੀਂ ਮੈਂ ਫਿਲਮ, ਦੇਖੀ ਨਹੀਂ ਮੈਂ ਫਿਲਮ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Daily Post Punjabi. ਤੇ ਪੰਜਾਬੀ ਗਾਇਕੀ ਤੋਂ ਬਾਅਦ ਅਦਾਕਾਰੀ ਦੇ ਵਿੱਚ ਪੈਰ ਰੱਖਿਆ ਹੈ Jordan Sandhu ਨੇ, ਜਿਨ੍ਹਾਂ ਦੀ ਅੱਜ ਫਿਲਮ ਜੋ ਹੈ ਰਿਲੀਜ਼ ਹੋਈ ਹੈ Kake Da Viyah.
ਚੱਲਦੀ ਆ ਨਾਲੇ ਚਾਹ ਬਾਈ ਜੀ, ਅੱਜ ਸਾਡੇ ਕਾਕੇ ਦਾ ਵਿਆਹ ਬਾਈ ਜੀ।
ਦੁਨੀਆ ਭਰ ਦੇ ਵਿੱਚ ਰਿਲੀਜ਼ ਕੀਤੀ ਗਈ ਹੈ ਇਹ ਫਿਲਮ, ਤੇ ਹੁਣ ਇਹ ਫਿਲਮ ਦਾ ਜੋ ਕੰਸੈਪਟ ਹੈ ਲੋਕਾਂ ਨੂੰ ਕਿੰਨਾ ਕੁ ਪਸੰਦ ਹੈ, ਇਹ ਮੂਵੀ ਦਾ ਸਕਰੀਨ 'ਤੇ ਲੋਕ ਸਮਝ ਪਾਏ ਜਾਂ ਨਹੀਂ, ਇੱਕ ਗੱਲ ਤੁਹਾਨੂੰ ਦੱਸ ਦਿੰਦੇ ਹਾਂ ਵੀ ਫਿਲਮ ਦੇ ਵਿੱਚ ਜੋ ਹੈ ਕਨਫਿਊਜ਼ਨ ਬਹੁਤ ਦਿਖਾਈ ਗਈ ਹੈ, ਕਿਉਂਕਿ Jordan Sandhu ਦੀ ਜੋ ਫਿਲਮ ਹੈ ਇਸ ਦੇ ਵਿੱਚ ਉਹਨਾਂ ਦੇ ਤਕਰੀਬਨ 3 ਰਿਸ਼ਤੇ ਦਿਖਾਏ ਗਏ ਨੇ। ਤੇ ਫਿਲਮ ਨੂੰ ਡਾਇਰੈਕਟ ਕੀਤਾ ਹੈ ਰਾਏ ਯੁਵਰਾਜ ਨੇ।
ਛੋਟੇ ਵੀਰੇ, ਗੱਲ ਸੁਣ ਮੇਰੀ।
ਜ਼ਿਆਦਾ ਕਾਮੇਡੀ ਨਹੀਂ ਸੀ, ਬਾਕੀ ਠੀਕ ਸੀ ਮੂਵੀ।
ਮੈਸੇਜ ਦਿੱਤਾ ਫਿਲਮ ਨੇ ਕੋਈ?
ਮੈਸੇਜ ਇਹ ਕਿ ਇੱਕ ਨਾਲ ਹੀ ਰਹੋ, ਦਿਓ ਮੈਸੇਜ ਆਪ ਵੀ।
ਮੈਸੇਜ ਇੱਦਾਂ ਹੈ ਕਿ ਲਵ ਮੈਰਿਜ ਵਗੈਰਾ ਐਕਸੈਪਟ ਕਰਨੀ ਚਾਹੀਦੀ ਫੈਮਲੀਜ਼ ਨੂੰ, ਆਪਣੀ ਫੈਮਿਲੀ ਨੂੰ ਖੁੱਲ੍ਹ ਕੇ ਦੱਸਣਾ ਚਾਹੀਦਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਵੈਸੇ ਕੋਈ ਇੱਦਾਂ ਦੀ ਚੱਕਰ ਵੀ ਨਹੀਂ, ਫੈਮਲੀਜ਼ ਨੂੰ ਥੋੜ੍ਹਾ ਕੋਆਪਰੇਟ ਕਰਕੇ ਚੱਲਣਾ ਚਾਹੀਦਾ।
ਤੁਹਾਨੂੰ ਮੂਵੀ ਕਿਵੇਂ ਦੀ ਲੱਗੀ Kake Da Viyah?
ਮੂਵੀ ਜੀ ਠੀਕ ਹੀ ਆ, ਪਰ ਇੰਨੀ ਵਧੀਆ ਹੈ ਨਹੀਂ ਮੂਵੀ Kake Da Viyah. ਅਤੇ ਤਿੰਨ ਵਿਆਹ ਦਿਖਾਤੇ ਉਹਦੇ 'ਚ, ਉਹਦੇ ਕਨਫਿਊਜ਼ਨ ਜੀ ਸਟੋਰੀ, ਇੰਨੀ ਵਧੀਆ ਹੈ ਨਹੀਂ, ਪੈਸੇ ਵਸੂਲ ਹੈ ਨਹੀਂ ਗੀ। ਸਿੰਗਰ ਨੂੰ ਸਿੰਗਿੰਗ ਹੀ ਕਰਨੀ ਚਾਹੀਦੀ ਹੈ, ਮੂਵੀ ਨਾ ਹੀ ਕਰੇ।
ਤੇ Preeti Sapru ਨੇ 17 ਸਾਲ ਬਾਅਦ ਕਮਬੈਕ ਕੀਤਾ।
Preeti Sapru ਨੇ 17 ਸਾਲ ਬਾਅਦ ਆਈ ਵਾਪਸ ਤਾਂ ਵਧੀਆ ਸੀ ਉਹਦਾ, ਮਤਲਬ ਕਿ ਉਹ ਵਧੀਆ ਉਹਨੇ ਕਮਬੈਕ ਕੀਤਾ ਵਾ।
ਦੇਖੀ ਨਹੀਂ ਮੈਂ ਫਿਲਮ, ਦੇਖੀ ਨਹੀਂ ਮੈਂ ਫਿਲਮ।
ਸੋ ਇਹ ਸਨ ਲੋਕਾਂ ਦੇ ਰਿਵਿਊਜ਼ ਤੇ ਤੁਹਾਨੂੰ ਜਾਣਕਾਰੀ ਲਈ ਗੱਲ ਦੱਸ ਦਿੰਦੇ ਹਾਂ ਵੀ ਥੀਏਟਰ ਹਾਲ 'ਚ Jordan Sandhu ਦੀ ਫਿਲਮ Kake Da Viyah ਜੋ ਅੱਜ ਰਿਲੀਜ਼ ਹੋਈ ਹੈ, ਉਸ ਦੇ ਪਹਿਲੇ ਸ਼ੋਅ ਦੇ ਵਿੱਚ ਬਸ 5 ਲੋਕ ਜੋ ਨੇ ਦੇਖਣ ਨੂੰ ਮਿਲੇ। ਤੇ ਬਾਕੀ ਲੋਕਾਂ ਦੇ ਰਿਵਿਊਜ਼ ਤੋਂ ਤੁਸੀਂ ਜਾਣ ਲਿਆ ਹੋਵੇਗਾ ਵੀ ਮੂਵੀ ਜੋ ਹੈ ਕਿਸ ਤਰ੍ਹਾਂ ਦੀ ਹੈ। ਬਾਕੀ ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਇਹ ਊੜਾ ਐੜਾ ਮੂਵੀ ਨੂੰ ਟੱਕਰ ਦੇ ਪਾਉਂਦੀ ਹੈ ਜਾਂ ਨਹੀਂ ਤੇ ਬਾਕਸ ਆਫਿਸ ਤੇ ਕਿੰਨੀ ਕੁ ਧਮਾਲ ਮਚਾਉਂਦੀ ਹੈ Jordan Sandhu ਦੀ ਅਦਾਕਾਰੀ। ਤੁਸੀਂ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Daily Post Punjabi ਤੇ ਐਮਬੀਡੀ ਤੋਂ ਲਗਾਤਾਰ ਸਾਡੇ Movie reviews ਦੇਖਦੇ ਰਹੋ। ਕੈਮਰਾਮੈਨ ਪੰਕਜ ਦੇ ਨਾਲ ਮਨਪ੍ਰੀਤ ਖੁੱਲਰ, ਡੇਲੀ ਪੋਸਟ, ਲੁਧਿਆਣਾ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।